ਬਾਰਾਂ ਲੱਦੀ ਜੀ, ਬਾਰਾਂ ਲੱਦੀ, ਪਿੱਛੇ ਗੱਡੀ ਖਾਲੀ ਆਈ।
ਬਾਬਾ
ਅਲਾਉਡ ਹੈ, ਅਲਾਉਡ ਹੈ ਕਿ ਬਾਰਾਂ ਬਾਰਾਂ ਗਾਈਆਂ
ਉਹ ਮੜੀ ਮੋਟੀ ਤਰਪਾਲ ਤਾਂ ਢਿੱਲੀ ਕਰ ਦੋ, ਹੋਰ ਨਹੀਂ ਕਰ ਦੇਣ।
ਗੈਰ ਕਾਨੂੰਨੀ ਤਰੀਕੇ ਨਾਲ ਲੈ ਕੇ ਜਾ ਰਹੇ ਹੋ। Punjab Singh channel ਨਾਲ ਜੁੜੇ ਹੋ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵਕਤ ਮੌਜੂਦ ਆ ਬੂਥਗੜ੍ਹ ਦੇ ਸਤਲੁਜ ਬੰਨ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਪਿੱਛੇ ਤੁਸੀਂ ਦੇਖ ਸਕਦੇ ਆ ਟਾਈਮ ਸਾਢੇ ਦਸ ਤੋਂ ਗਿਆਰਾਂ ਵਜੇ ਦਾ ਵਿੱਚ ਆ, ਤਾਂ ਪਿੱਛੇ ਤੁਸੀਂ ਦੇਖ ਸਕਦੇ ਆ ਕੁਝ ਲੋਕ ਮੌਜੂਦ ਆ। ਤਾਂ ਇਹਨਾਂ ਵੱਲੋਂ ਇੱਕ ਆ ਗੱਡੀ ਘੇਰੀ ਗਈ ਆ, ਐਚਰ ਗੱਡੀ ਆ। ਤਾਂ ਗੱਡੀ ਦੇ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਗੱਡੀ ਆ, ਪਰ ਇਹਨਾਂ ਵੱਲੋਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਇਸ ਦੇ ਗੱਡੀ ਦੇ ਵਿੱਚ ਅਵਾਰਾ ਡੰਗਰ ਜਾਂ ਫੰਡਰ ਗਾਈਆਂ ਵਗੈਰਾ ਨੇ। ਪਰ ਹੁਣ ਬਾ- ਪੂਰੀ ਜਾਣਕਾਰੀ ਇਹਨਾਂ ਤੋਂ ਹਾਸਲ ਕਰ ਲੈਂਦੇ ਕਿ ਆਖਰਕਾਰ ਪੂਰੀ ਜਾਣਕਾਰੀ ਕੀ ਆ।
ਡਰਾਈਵਰ ਆ ਇਹ ਡਰਾਈਵਰ ਆ ਗੱਡੀ ਦੇ ਤੋਂ।
ਤਾਂ ਇੱਥੇ ਜਿਹੜੇ ਨੌਜਵਾਨ ਸੀ ਜਿਨ੍ਹਾਂ ਦੇ ਹੱਥ ਦੇ ਵਿੱਚ ਕੁਝ ਫਾਈਲਾਂ ਵੀ ਆ, ਆਪਾਂ ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, ਅਹ, ਕੀ ਜਾਣਕਾਰੀ ਜ਼ਰੂਰ ਦਿਓ, ਜਿਹੜੀ ਗੱਡੀ ਘੇਰੀ ਆ, ਕੀ ਕਾਰਨ ਕੀ ਆ ਜੀ?
ਹੂੰ ਫਿਰ ਇਹ ਗੱਡੀ ਆਪਾਂ ਘੇਰੀ ਆ ਇਹ।
ਜੀ
ਦੇਖੋ ਆਹ ਚੀਜ਼ ਆਈ ਆ, ਠੀਕ ਹੈ, ਗੱਡੀ ਚੋਂ ਨਿਕਲਿਆ ਸਮਾਨ।
ਹੂੰ
ਇਹ ਬੰਦਾ ਕਹਿੰਦਾ ਵੀ ਮੈਂ ਆਹ ਡੇਰੇ ਚੋਂ ਤਿੰਨ ਗਾਈ ਲੋਡ ਕੀਤੀ ਆ।
ਬਾਰਾਂ ਬਾਰਾਂ
ਜੀ
नहीं जी, बारह करी,
ਉਹ ਇਹ ਇਹ ਬਾਰਾਂ ਕਰ ਰਿਹਾ, ਠੀਕ ਹੈ ਜੀ।
ਬਾਰਾਂ ਬਾਰਾਂ
बारह करी जी,
ਹੂੰ
ਇਹ ਜਿਹਦੇ ਜਿਹਦੇ ਲੋਡ ਕੀਤੀ ਆ, ਲਾਡੀ ਸਿੰਘ ਬੋਲ ਰਿਹਾ ਵੀ ਮੇਰੇ ਕੋਲ ਤਿੰਨ ਲੋਡ ਕੀਤੀਆਂ।
ਜੀ
ਦੋ ਦੋ ਦੋ
ਠੀਕ ਆ, ਦੋ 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 ਲੋਡ ਕਰ ਠੀਕ ਆ।
ਦੋ ਦੋ ਕਹਿ ਰਿਹਾ ਸੀ। ਇਹ ਕਹਿੰਦਾ ਬਾਰਾਂ।
ਇਹ ਕਹਿੰਦਾ ਡਰਾਈਵਰ ਦਾ ਬਾਰਾਂ ਲੋਡ ਕੀਤੀਆਂ, ਠੀਕ ਆ।
बारह लोड करी जी यहाँ से।
ਹੁਣ ਆਹ ਦੇਖੋ ਕੀ ਕੰਮ ਕਰਦੇ ਪਏ ਆ ਇਹ।
ਹੂੰ ਜੀ
ਆਹ ਤਾਂ ਦਿੱਤੇ ਫੈਲ ਮੈਨੂੰ ਨਾ, ਇਹ ਚ ਕੀ ਪਤਾ ਕੋਈ ਕੱਚੀ ਆ ਪੱਕੀ ਆ, ਰੱਬ ਜਾਣਦਾ।
ਇਹ ਪੜ੍ਹ ਕੇ ਦੇਖਾਂਗੇ ਆਪਾਂ।
ਹੂੰ ਜੀ ਕਿਸੇ ਨੇ ਪ੍ਰਸ਼ਾਸਨ ਨੂੰ ਕਿਸੇ ਨੇ ਫੋਨ ਕੀਤਾ ਤੁਸੀਂ ਕਿਸੇ
ਇਹ ਪੱਪਾ ਅਨਪੜ੍ਹ ਬੰਦੇ ਆ, ਠੀਕ ਆ। ਆ ਰਹੇ ਆ ਰਹੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਕਰਦਾ ਫੋਨ, ਠੀਕ ਆ, ਆ ਰਹੇ ਆ।
ਆ ਗਏ ਆ ਗਏ ਆ ਰਹੇ ਜੀ, ਆ ਰਹੇ, ਆ ਰਹੇ, ਆ ਰਹੇ, ਆ ਰਹੇ।
ਤੇ ਆਹ ਚੀਜ਼ ਦੇਖੋ, ਆਪਾਂ ਉਹਦਾ ਆਹ ਮੋਰੀ ਲਿਸਟ ਵੀ ਕੀ ਵੀ ਆ। ਹੁਣ ਡਰਾਈਵਰ ਕਹਿੰਦਾ ਵੀ ਮੈਂ ਬਾਰਾਂ ਲੋਡ ਕੀਤੀਆਂ, ਲਾਡੀ ਸਿੰਘ ਕਹਿੰਦਾ ਮੈਂ ਕਿਹਾ ਦੋ ਗਈਆਂ ਇੱਥੇ, ਕਹਿੰਦਾ ਕਰੋ ਗੱਲ।
ਜੀ। ਤਾਂ ਆਹ ਡਰਾਈਵਰ ਜੀ ਤੁਸੀਂ ਹੋ ਜੀ?
ਹਾਂਜੀ,
हाँ जी, मैं ड्राइवर हूँ, अपनी है जी।
ਗੱਡੀ ਤੁਹਾਡੀ ਹੈ ਬਾਈ ਜੀ? ਕਾਰਨ ਦੱਸਿਓ ਬਾਈ ਜੀ, ਅ, ਗੱਡੀਆਂ ਬ- ਅ, ਜਿਹੜੀਆਂ ਗਾਵਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਤੁਸੀਂ ਫੰਡਰ ਗਾਈਆਂ।
भाई साहब नहीं जी, देखो मैं खड़ा था ट्रांसपोर्ट पे लुधियाना, दो बंदे कार में आए, वो बोलने लगे भाई अपना
ਹੂੰ ਹੂੰ
ਪਿੱਛੇ ਬੜਾ ਪਿੱਛੇ
महाराष्ट्र का माल है, गाय है, दूध वाली है, प्रेग्नेंट है तीन तीन महीने की, और वो मेरे को लेके आए हैं।
ਹੂੰ ਹੂੰ ਹੂੰ
इस यहाँ रेता गिरे, इस घर में थोड़ी दूर रेता गिर के इस डेरे पे आए, यहाँ से बारह लादी गाय, और ये पेपर मेरे को दिए।
ਹੂੰ
आगे आगे कार थी, पीछे पीछे मैं था, और वो कार वाले बच गए और इन
ਹੂੰ
ਹੂੰ
भाई ने मैं पकड़ लिया।
ਠੀਕ ਆ।
ਤੁਹਾਡੀ ਸਾਰੀ ਗੱਲ ਨਾਲ ਪੂਰੀ ਨਾਲ ਸਹਿਮਤ ਆ। ਇੱਕ ਵਾਰੀ ਤੁਸੀਂ ਦੇਖੋ ਇਸ ਹਾਲਾਤ ਦੇ ਵਿੱਚ ਕੋਈ ਗਾਈਆਂ ਏਦਾਂ ਲੈ ਕੇ ਜਾਂਦਾ?
देखो एक बार आप
ਗਾਈਆਂ ਏਦਾਂ ਕੋਈ ਲੈ ਕੇ ਜਾਂਦਾ?
ऊपर खुली है वो भाई, इन्हें कराई सबने, जो जो ये डेरे वाले बंदे हैं ना, पांच बंदे थे, इन्हें करवाई, कह रहे पिंड तब बचेंगे जी, और जी भी आप अपनी खोल कर लीजिए।
ਕਿੱਥੋਂ ਖੁੱਲੇ ਜੀ? ਹੂੰ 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 ਅਲਾਉਡ ਹੈ ਤੁਹਾਨੂੰ?
ਬਾਬਾ ਚੋਰੀ ਵਾਲਾ ਕੰਮ।
ਅਲਾਉਡ ਹੈ ਕਿ ਬਾਰਾਂ ਬਾਰਾਂ ਗਾਈਆਂ
अलाउड अलाउड नहीं है,
ਉਹ ਮੜੀ ਮੋਟੀ ਤਰਪਾਲ ਤਾਂ ਢਿੱਲੀ ਕਰ ਦੋ, ਹੋਰ ਨਾ ਉੱਦਾਂ ਹੀ ਮਰ ਜਾਣ ਗਰਮੀ 'ਚ।
ਗੈਰ ਕਾਨੂੰਨੀ ਤਰੀਕੇ ਨਾਲ ਲੈ ਕੇ ਜਾ ਰਹੇ ਹੋ?
ਉਹ ਯਾਰ ਕਾਰ ਨੂੰ ਤਰਪਾਲ ਢਿੱਲੀ ਕਰੋ।
अलाउड नहीं है, बाकी
ਉਹ
ਆ ਗਏ,
गाड़ियों में जाऊंगा।
ਨਹੀਂ, ਹੁਣ ਤਾਂ ਢਿੱਲੀ ਕਰ ਦੋ, ਹੁਣ ਥੋੜਾ ਜਾਣ ਦੇਵਾਂਗੇ ਆਪਾਂ।
ਖੋਲ ਕੇ ਦਿਖਾ ਸਕਦੇ ਹੋ ਤੁਸੀਂ?
ਆ ਗਏ ਪੁਲਿਸ ਵਾਲੇ।
ਦਿਖਾਓ।
ਸਾਈਡ ਤੋਂ ਖੋਲ ਦੇ, ਸਾਈਡ ਤੋਂ, ਇਹਨੂੰ ਕਿਹੜਾ ਕੁਝ ਹੋਣ ਲੱਗਾ।
ਕੈਮਰੇ ਦੇ।
ਕਿੱਥੋਂ ਕਿਹਦੇ ਡੰਗਰ?
ਭਾਈ, ਮੇਰੇ ਕੋਲੋਂ ਲਏ ਇਹਨਾਂ ਨੇ ਦੋ ਪਸ਼ੂ, ਠੀਕ ਆ?
ਮੁਲਾਜ਼ਮ ਆ
ਉਹ ਵੀ ਬੰਦਿਆਂ ਨੇ, ਮੈਂ ਸੀਗਾ ਬਾਹਰ ਦਾ ਕੰਮ, ਮੈਂ ਪਸ਼ੂ ਪਸ਼ੂ ਵੇਚਤੇ, ਠੀਕ ਆ? ਮੇਰੇ ਤੋਂ ਉਹਨਾਂ ਨੇ ਛੱਡ ਲਿਆ ਹੋਇਆ, ਠੀਕ ਆ? ਉੱਥੋਂ ਲੱਦਿਆ ਇਹਨਾਂ ਨੇ ਦੋ ਪਸ਼ੂ।
ਅੱਛਾ।
ਹਾਂਜੀ।
ਦੋ ਲੱਦੇ?
ਬਾਕੀ- ਹਾਂਜੀ, ਬਾਕੀ ਜਿੱਥੋਂ ਲੈ ਗਏ ਆ ਬਾਕੀ
ਪੁੱਛੋ ਇੱਕ ਮਿੰਟ,
ਇੱਕ ਮਿੰਟ।
ਇੱਕ ਮਿੰਟ, ਹਾਂ ਬੋਲੋ।
अंकल जी, जैसे मैं गाड़ी लेके आया गांव में, मेरे को तो गांव का पता नहीं था, मैं लुधियाना ट्रांसपोर्ट पे खड़ा था। दो बंदे ये नहीं आए मेरे पास, दूसरे आए दो आदमी, कह रहे मा-
ਇੱਕ ਮਿੰਟ, ਇੱਕ ਮਿੰਟ ਖਲੋ ਜਾਓ। ਹਾਂ।
मा- महाराष्ट्र का माल है और दस गायें लेके जाओगे आप? मैं कहा आगे की, जैसे हमारे हरियाणा में बोलते प्रेग्नेंट है, ये बोले तीन तीन महीने की प्रेग्नेंट है, आपको पेपर मिलेंगे। तो चलो, हमने भी भाई ये सोचा आज खाली करी, आज ही चक्कर मिल गया। हम उन बंदे के साथ आ गए, ये बंदा और तीन बंदे वो, ये गांव है ना, गांव के उस अड्डे पे मिले, गुरुद्वारा है बड़ा बहुत, गुरुद्वारे के सामने, वहां से मेरे को ऐसे कमाया, यहाँ रेता करवाया इसने किसी के घर पे। रेता जब डाला उसके अंदर, गाय के ऊपर रेता डल जाएगा जी? नहीं डलेगा नहीं। खाली गाड़ी थी, रेता डाला, रेते के बाद में इधर आए डेरे पे, दस महीने बोला दस लूंगा, जबरदस्ती करके उन बंदों, इसने नहीं कुछ भी करा, उन बंदे ने करा बारह ले तू, बारह ला इनके इसकी जानकारी।
ਕੌਣ ਬੰਦਾ ਸੀ? ਕੌਣ ਸੀ?
ਉਹਦਾ ਭਾਈ ਵਪਾਰੀ ਨੇ।
ਬਾਰਾਂ ਲਾ ਦਵਾ ਦੀ ਜੀ।
ਉਹ ਕਿੱਥੇ? ਵਪਾਰੀਆਂ ਨੂੰ ਬੁਲਾ ਲਿਆ। ਇਹਦੇ ਵਿੱਚ ਬਹਿ ਯਾਰ,
ਆਉਣਾ ਹੀ ਪੈਣਾ ਜੀ।
ਇਹਨੂੰ ਗੱਡੀ ਉੱਥੇ ਲਵਾਓ, ਲੈ ਕੇ ਚਲੋ ਮੇਰਾ।
ਭਾਜੀ, ਆ ਪੇਪਰ ਗੱਡੀ।
ये थे जी, ये उसके हैं जी डंगरों के।
ਕੋਈ ਗੱਲ
ਮੇਰੀ ਗੱਲ ਸੁਣੋ ਸਰ, ਦੇਖੋ ਗੱਡੀ ਆਪਣਾ ਛੁੱਟਣੀ ਚਾਹੀਦੀ। ਹਾਂ, ਗੱਡੀ ਜਾਣੀ ਚਾਹੀਦੀ ਬਾਹਰ।
ਯਾਰ।
ਗੱਡੀ ਦੇਖੋ, ਮੇਰੀ
ਨਹੀਂ, ਪਹਿਲਾਂ ਮੇਰੀ ਇੱਕ ਗੱਲ, ਮੇਰਾ ਮੈਂ ਗੱਡੀ ਲੈ ਗਿਆ ਜਿਹੜੀ ਭਜਾਤੀ ਤੇ ਛੱਡ ਦਿੱਤੀ, ਮੇਰੀ ਇਹ ਗੱਲ।
ਆ ਜਾਂਦੀ ਹੈ ਜੀ। ਬਸ ਬਸ, ਇਹ ਸਹੀ ਗੱਲ ਹੈ।
ਗੱਡੀ ਜਾਣੀ ਨਹੀਂ ਚਾਹੀਦੀ। ਇੱਕ ਦਿਨ ਪਹਿਲਾਂ, ਪੰਦਰਾਂ ਦਿਨ
ਕਿਉਂ ਇਹ ਕੰਮ ਅੰਮ੍ਰਿਤਸਰ ਤੱਕ ਪਹੁੰਚਣਾ ਹੈ।
ਗੱਡੀ ਚੱਲ ਗਈ, ਸਾਰਾ ਕੁਝ ਹੋਊਗਾ।
ਉਧਰ ਸਾਡੇ ਕੋਲ ਨਿਕਲੀ ਗੱਡੀ।
ਮੈਨੂੰ ਵੇਖ ਲੈਣ ਡੰਗਰ ਕਿੰਨੇ ਦੇ ਵਿੱਚ।
ਸਰਦਾਰ ਜੀ, ਇਹ ਅੰਮ੍ਰਿਤਸਰ ਦਾ ਕੰਮ।
ਮੈਂ ਲੱਗੀ ਸਾਰੇ ਪਾਸੇ
ਤਰਪਾਲ ਲਾਈ ਹੋਈ ਹੈ।
ਸਾਰੇ ਪਾਸੇ ਤਰਪਾਲ ਲਾਈ ਆ। ਅੱਛਾ, ਤਰਪਾਲ ਲੱਗੀ ਸਾਰੇ
ਹੈਗੇ ਵਿੱਚ
ਖੋਲੋ ਬੜੀ ਯਾਰ, ਖੋਲ ਕੇ ਦੇਖੋ।
ਇੱਥੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਹੁਣ ਗੱਡੀ ਨੂੰ ਮੱਤੇਵਾੜਾ ਚੌਂਕੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਹਾਲਾਂਕਿ ਹਜੇ ਤਰਪਾਲ ਲਾ ਕੇ ਦੇਖਿਆ ਨਹੀਂ ਗਿਆ, ਉੱਥੇ ਜਾ ਕੇ ਤਰਪਾਲ ਲਾ ਕੇ ਦੇ- ਦੇਖਾਂਗੇ ਜ਼ਰੂਰ ਕਿ ਆਖਰਕਾਰ ਕਿੰਨੇ ਡੰਗਰ ਆ ਇਹਦੇ ਵਿੱਚ, ਔਰ ਅਗਲੀ ਜਾਣਕਾਰੀ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥੜੀਆ, ਤੁਸੀਂ ਦੇਖ ਰਹੇ ਹੋ punjab Singh channel. Punjab Singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਤੁਹਾਨੂੰ ਜੋ ਤਸਵੀਰ ਦਿਖਾਉਣ ਜਾ ਰਹੇ ਹਾਂ, ਇੱਕ ਇਨਸਾਨੀਅਤ ਨੂੰ ਇੱਕ ਸ਼ਰਮਸਾਰ ਕਰਨ ਵਾਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਤੁਸੀਂ ਦੇਖ ਸਕਦੇ ਹੋ ਕਿ ਗਊਆਂ ਨਾਲ ਭਰਿਆ ਟਰੱਕ ਜੋ ਪਿੰਡ ਬੂਥਗੜ੍ਹ ਦੇ ਸਤਲੁਜ ਬੰਨ੍ਹ ਤੋਂ ਕਾਬੂ ਕੀਤਾ ਗਿਆ, ਔਰ ਜਿਨ੍ਹਾਂ ਵੱਲੋਂ ਕਾਬੂ ਕੀਤਾ ਗਿਆ ਆ, ਪਿੱਛੇ ਤੁਸੀਂ ਦੇਖ ਸਕਦੇ ਹੋ ਪਿੰਡ ਬੂਥਗੜ੍ਹ ਤੋਂ ਇਹ ਲੋਕ ਨੇ ਜਿਨ੍ਹਾਂ ਵੱਲੋਂ ਕਾਬੂ ਕੀਤਾ ਗਿਆ। ਔਰ ਉਸ ਤੋਂ ਬਾਅਦ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਆ, ਮੱਤੇਵਾੜਾ ਚੌਂਕੀ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇੱਥੇ ਮੱਤੇਵਾੜਾ ਚੌਂਕੀ ਦੇ ਵਿੱਚ ਲਿਆਂਦਾ ਗਿਆ। ਉਸ ਤੋਂ ਬਾਅਦ ਕੁਝ ਸ਼ਿਵ ਸੈਨਿਕ ਸਮਾਜ ਸੇਵੀ ਵੀ ਆਏ ਨੇ, ਇੱਥੇ ਪਹੁੰਚੇ ਨੇ, ਤੇ ਪ- ਅ, ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਆ ਜੀ?
ਪਹਿਲਾਂ ਤਾਂ ਜੀ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਮੇਰਾ ਨਾਮ ਰੋਹਿਤ ਅਰੋੜਾ, ਮੇਰੇ ਨਾਲ ਨੀਰਜ ਚੋਪੜਾ ਜੀ ਸ਼ਿਵ ਸੈਨਾ ਇਨਸਾਫ ਤੋਂ, ਤੇ ਮੈਂ ਸਨਾਤਨ ਧਰਮ ਕਮੇਟੀ ਤੋਂ। ਜਿੱਥੇ ਜਿੱਥੇ ਗਊਆਂ ਦਾ ਜਿੱਥੇ ਗਊਆਂ ਦੇ ਨਾਲ ਬੇਅਦਬੀ ਹੁੰਦੀ ਹੈ ਜਾਂ ਕਿਸੇ ਮੰਦਿਰ ਨੂੰ ਜਾਂ ਲੈ ਕੇ ਜਾਂ ਕਿਸੇ ਗੁਰਦੁਆਰੇ, ਕਿਸੇ ਵੀ ਸਥਾਨ ਨੂੰ, ਤੇ ਮੇਰੇ ਨੀਰਜ ਵੀਰ ਜੀ ਤੇ ਅਸੀਂ ਤੇ ਵਿਸ਼ਾਲ ਠਾਕੁਰ ਜੀ ਅਸੀਂ ਆਪ ਹੀ ਪਹੁੰਚੀਦਾ। ਤੇ ਸਾਨੂੰ ਉਹੀ ਚੀਜ਼ ਦੱਸੀ ਗਈ ਸੀਗੀ, ਕਿਸੇ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਆ ਕਿ ਪਿੰਡ ਦੇ ਬੰਦਿਆਂ ਨੇ ਇੱਕ ਗਾਈਆਂ ਨਾਲ ਭਰਿਆ ਟਰੱਕ, ਜਿਹਦੇ 'ਚ ਬਾਰਾਂ ਗਾਈਆਂ ਸੀ, ਉਹਨਾਂ ਦਾ ਕਤਲ ਕਰਨ ਵਾਸਤੇ ਉਹਨਾਂ ਨੂੰ ਲਿਜਾਇਆ ਜਾ ਰਿਹਾ ਸੀ, ਜੋ ਕਿ ਪਿੰਡ ਦੇ ਬਜ਼ੁਰਗਾਂ ਨੇ, ਵੱਡਿਆਂ ਨੇ, ਭਰਾਵਾਂ ਨੇ, ਸਾਰਿਆਂ ਨੇ ਫੜਿਆ। ਮੈਂ ਦਿਲ ਦੀ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਇਦਾਂ ਦੇ ਪਾਪ ਹੋਣ ਤੋਂ ਬਚਾਇਆ।
ਜੀ।
ਕਹਿਣ ਦੀ ਗੱਲ ਇਹ ਆ ਕਿ ਜਿਨ੍ਹਾਂ ਨੇ ਇਹਨਾਂ ਗਊਆਂ ਨੂੰ ਲਿਜਾ ਕੇ ਕਤਲ ਕਰਵਾਉਣਾ ਸੀ, ਉਹਨਾਂ ਤੇ ਤੇ ਜਿਹੜੇ ਇਹ ਚੀਜ਼ ਦਾ ਵਪਾਰ ਕਰਦੇ ਨੇ, ਸਾਡੇ ਨੀਰਜ ਵੀਰ ਵੱਲੋਂ, ਮੇਰੇ ਵੱਲੋਂ ਤੇ ਸਾਡੇ ਵਿਸ਼ਾਲ ਜੀ ਵੱਲੋਂ ਤੇ ਪਿੰਡ ਵਾਲਿਆਂ ਦੇ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਉਹਨਾਂ ਤੇ ਬਣਦੀ ਕਾਰਵਾਈ ਕਰਵਾਵਾਂਗੇ।
ਜੀ।
ਜਿਹੜੀ ਬਣਦੀ ਕਾਰਵਾਈ, ਅਸਲੀਅਤ ਕਾਰਵਾਈ ਕਰਵਾਵਾਂਗੇ। ਜਿੱਥੇ ਤੱਕ ਸਾਡਾ ਹੱਥ ਪਹੁੰਚਿਆ ਉੱਥੇ ਤੱਕ ਜਾਵਾਂਗੇ। ਬਾਕੀ ਦਿਲ ਦੀ ਗਹਿਰਾਈਆਂ ਤੋਂ ਮੈਂ ਪਿੰਡ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਵਧੀਆ ਕੰਮ ਕੀਤਾ।
ਜੀ ਬਾਈ ਜੀ, ਕੀ ਨਾਮ ਹੈ ਜੀ?
ਨੀਰਜ ਚੋਪੜਾ ਭਾਜੀ, ਮੈਂ ਸ਼ਿਵ ਸੈਨਾ ਇਨਸਾਫ ਤੋਂ।
ਜੀ।
ਪਰ ਸਭ ਤੋਂ ਪਹਿਲਾਂ ਭਾਜੀ ਆਪਾਂ ਭਰਾ ਨੇ ਅਸੀਂ ਕੋਈ ਪਾਰਟੀ ਬਾਜੀ ਨਹੀਂ, ਜਿਹੜੇ ਹਿੰਦੂ ਸਮਾਜ ਦਾ ਕੰਮ ਕਰਦੇ ਆ, ਸਿੱਖ ਭਾਈਚਾਰੇ ਨੇ ਜਿਹੜਾ ਕੰਮ ਕੀਤਾ, ਅਸੀਂ ਇਹਨਾਂ ਨੂੰ ਬਹੁਤ ਤਾਰੀਫ ਦੇ ਲ- ਕਾਬਿਲ ਸਮਝਦੇ ਹਾਂ।
ਜੀ, ਜੀ। ਬਾਈ ਜੀ, ਇੱਕ ਗੱਲ ਅ, ਜ਼ਰੂਰ ਕਹਿ ਦੇਣੀ ਚਾਹੁੰਦਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਅ, ਅ, ਹਿੰਦੂ ਤੇ ਸਿੱਖ ਦੇ ਵਿੱਚ ਫੁੱਟ ਪਵਾਉਣ ਵਾਲੇ ਬਹੁਤ ਨੇ ਔਰ ਬਹੁਤ ਸਾਰੀਆਂ ਗੱਲਾਂ ਵੀ ਕਰਦੇ ਨੇ, ਔਰ ਕੀ ਲੱਗਦਾ ਇਸ ਨਜ਼ਰਮੰਦ?
ਭਾਜੀ ਉਹ ਲੋਕ ਕੀ ਹੁੰਦੇ ਨੇ, ਦੇਖੋ ਉਹ ਦੋ ਚਾਰ ਇੱਕ ਦੋ ਗਨਮੈਨਾਂ ਵਾਸਤੇ ਜਿਹੜੀ ਰਾਜਨੀਤੀ ਕਰਨ ਵਾਲੇ ਵੱਧ, ਜਿਹਨੂੰ ਕਹਿੰਦੇ ਦਿਮਾਗ ਨਹੀਂ ਹੁੰਦਾ ਨਾ, ਜਿਨ੍ਹਾਂ ਨਾਲ ਆਪਾਂ ਯਾਰ ਬਚਪਨ ਕੱਟਿਆ, ਜਵਾਨੀਆਂ ਕੱਟੀਆਂ, ਉਹ ਸਾਡੇ ਦੁਸ਼ਮਣ ਕਿੱਦਾਂ ਹੋ ਜਾਊਗਾ ਜੀ? ਠੀਕ ਹੈ ਨਾ? ਹੁਣ ਭਾਜੀ ਸਾਡੇ ਘਰਾਂ ਦੇ ਵਿੱਚ ਵੀ ਗੋਲੀਆਂ ਚੱਲੀਆਂ ਵਾ, ਸਾਡੇ ਘਰਾਂ ਵਿੱਚ ਵੀ ਹਮਲੇ ਹੋਏ ਨੇ। ਉਹ ਕੌਣ ਹੁੰਦੇ ਨੇ? ਉਹ ਸ਼ਰਾਰਤੀ ਅਨਸਰ ਹੁੰਦੇ ਨੇ। ਉਹ ਐਵੇਂ ਕਿਸੇ ਨੂੰ ਨਾ ਬੜਾਵਾ ਨਹੀਂ ਆਪਾਂ ਦੇਣਾ ਚਾਹੀਦਾ। ਉਹ ਕਿਸੇ ਦਾ ਕੋਈ ਰੂਪ ਨਹੀਂ ਹੁੰਦਾ ਉਹਨਾਂ ਦਾ। ਉਹ ਨਾ ਸਿੱਖ ਚ ਹੁੰਦੇ ਨੇ, ਨਾ ਹਿੰਦੂਆਂ ਚ ਹੁੰਦੇ ਨੇ, ਨਾ ਮੁਸਲਮਾਨਾਂ ਚ ਹੁੰਦੇ ਨੇ। ਉਹ ਸਿਰਫ ਨਾ ਇੱਕ ਰਾਜਨੀਤੀ ਚਮਕਾਉਣ ਵਾਸਤੇ, ਇੱਕ ਦੂਜੇ ਦਾ ਸਹਾਰਾ ਲੈਣ ਵਾਸਤੇ ਹੁੰਦੇ ਨੇ।
ਜੀ, ਇਹ ਗਾਈਆਂ ਹੁਣ ਕਿੱਥੇ ਲੈ ਕੇ ਜਾਓਗੇ ਜੀ?
ਇਹ ਭਾਜੀ ਆਪਾਂ ਗਊ ਗਊਸ਼ਾਲਾ ਦੇ ਵਿੱਚ ਛੱਡਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਹੁਣ ਪੂਰਾ ਦੇਖੀਏ ਕਿਹੜੇ ਬੰਦਿਆਂ ਨੇ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀਗੇ, ਜਿਹੜਾ ਪਰਚਾ ਦਰਜ ਹੋਇਆ ਵਾ, ਠੀਕ ਹੈ, ਕਿੰਨੇ ਬੰਦਿਆਂ ਤੇ ਹੋਇਆ। ਸਾਨੂੰ ਰਾਤੀ ਪਤਾ ਲੱਗਿਆ ਦੋ ਬੰਦਿਆਂ ਤੇ ਪਰਚਾ ਦਰਜ ਹੋ ਗਿਆ ਠੀਕ ਹੈ, ਰਾਤੀ ਮੈਨੂੰ ਗਿਆਰਾਂ ਕੁ ਵਜੇ ਫੋਨ ਆਇਆ ਸੀ, ਗਿਆਰਾਂ ਵਜੇ ਫੋਨ ਆਇਆ ਸੀ ਤਾਂ ਦੋ ਬੰਦਿਆਂ ਤੇ ਬਾਰਾਂ ਵਾ, ਮੇਰਾ ਬਾਰਾਂ ਬਾਰਾਂ ਗਾਵਾਂ ਜੀ।
ਜੀ। ਜੀ।
ਬਾਕੀ ਜਿਹੜੇ ਪਿੰਡ ਵਾਲਿਆਂ ਨੇ ਫੜਿਆ ਭਾਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਿੰਦੇ ਹਾਂ, ਦੇਖੋ ਤੁਸੀਂ ਇੱਧਰ ਕੈਮਰਾ ਘੁਮਾਓ ਇਹਨਾਂ ਵੱਲ, ਇਹ ਜੇ ਸਿੱਖ ਭਾਈਚਾਰਾ ਵਾ, ਜਿਹੜੇ ਫਿੱਕ ਪਾਉਂਦੇ ਆ, ਮੈਂ ਤਾਂ ਇਹ ਕਹਿੰਦਾ ਫਿੱਕ ਪਾਣਾ ਬੰਦ ਕਰੋ, ਜਾਂ ਤਾਂ ਆ ਕੇ ਜ਼ਮੀਨੀ ਪੱਧਰ ਤੇ ਕੰਮ ਕਰੋ। ਜਦੋਂ ਫੜੀਆਂ ਜਾਂਦੀਆਂ ਗਾਵਾਂ ਫਿਰ ਉੱਥੇ ਆ ਕੇ ਪਹੁੰਚਦੇ ਕਿਉਂ ਨਹੀਂ? ਕਿਉਂਕਿ ਉਦੋਂ ਗਨਮੈਨ ਨਹੀਂ ਆਉਂਦੇ ਘਰੋਂ ਦੀ, ਜਾਂ ਆਪਾਂ ਨੂੰ ਖਤਰਾ ਲੱਗਦਾ ਵਾ।
ਜੀ।
ਭਾਜੀ ਜਿਹਨੇ ਕੰਮ ਕਰਨਾ ਹੁੰਦਾ ਨਾ, ਉਹਨਾਂ ਨੂੰ ਖਤਰਾ ਨਹੀਂ ਹੁੰਦਾ, ਨਾ ਉਹਨਾਂ ਨੂੰ ਕੋਈ ਡਰ ਹੁੰਦਾ ਵਾ। ਮਰਨਾ ਤਾਂ ਹੈਗਾ ਹੀ ਆ। ਹੁਣ ਸਿੱਖ ਭਾਈਚਾਰਾ ਇਕੱਲਾ ਨਹੀਂ ਘੁੰਮਦਾ, ਸਾਰੀ ਦੁਨੀਆ ਇਕੱਲੇ ਘੁੰਮਦੀ ਆ ਭਾਜੀ। ਉਹ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਉਹ ਗਨਮੈਨਾਂ ਦੀ ਰਾਜਨੀਤੀ ਕਰਦੇ ਨੇ।
ਜੀ।
ਤਾਂ ਬਾਈ ਜੀ, ਇਹ ਜ਼ਰੂਰ ਦੱਸ ਦਿਓ ਕਿੰਨੇ ਵਜੇ ਗਾਈਆਂ ਪਾਈਆਂ ਸੀ ਰਾਤੀ ਤੁਸੀਂ ਇਹ?
ਇਹ ਆਪਾਂ ਤਕਰੀਬਨ ਨੌ ਦਸ ਦਾ ਟਾਈਮ ਸੀ ਨਾ ਦਸ ਸਾਢੇ ਦਸ ਦਾ ਦਸ ਸਾਢੇ ਦਸ ਦਾ ਟਾਈਮ ਸੀ ਜੀ ਇਹ।
ਜੀ। ਜੀ।
ਅਸੀਂ ਸਾਨੂੰ ਸੀਆਈਡੀ ਮਿਲੀ ਵੀ ਇੱਥੋਂ ਗਾਈਆਂ ਭਰ ਰਹੀਆਂ, ਬੁੱਚੜਖਾਨੇ ਜਾਣਾ ਹੈ।
ਜੀ।
ਅਸੀਂ ਚਲੋ ਪੰਜ ਸੱਤ ਬੰਦੇ, ਬੁੱਧ ਸਿੰਘ ਹੋਇਆ, ਜਮੀਰ ਸਿੰਘ ਤੇ ਇੰਦਰਜੀਤ ਸਿੰਘ, ਅਸੀਂ ਇਕੱਠੇ ਹੋਏ ਜਾ ਕੇ ਜਰਾ ਕੰਮ ਹੋ ਰਿਹਾ ਵੀ ਚੱਲੀਏ ਆਪਾਂ। ਅਸੀਂ ਟਰੈਕਟਰ ਚੱਕਿਆ ਤਾਂ ਟਰੈਕਟਰ ਜਾ ਕੇ ਅਸੀਂ ਉੱਥੇ ਫਿਰਨੀ ਚਲਾ ਲਿਆ ਇੱਥੋਂ। ਉੱਥੋਂ ਜਦੋਂ ਗੱਡੀ ਤੁਰੀ, ਸਾਨੂੰ ਇਹਨਾਂ ਫੋਨ ਕਰਤਾ ਉੱਥੋਂ ਵੀ ਗੱਡੀ ਤੁਰ ਪਈ। ਅਸੀਂ ਉੱਥੋਂ ਟਰੈਕਟਰ ਸੜਕ ਦੇ ਮੂਹਰੇ ਲਾ ਕੇ ਗੱਡੀ ਰੋਕ ਲਈ ਸੀ। ਉੱਥੇ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ, ਜਦ ਪੁਲਿਸ ਉੱਥੇ ਆ ਗਈ ਤੇ ਹੁਣ ਮੱਤੇ ਥਾਣੇ ਵਿੱਚ ਆਈ।
ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਕੀਤੀ ਜਾਂਦੀ ਹੈ, ਬਿਆਨ ਦੇ ਦਿੱਤੇ।
ਜੀ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ, ਇਹ ਟਰੱਕ ਆ, ਇਹ ਟਰੱਕ ਦੇ ਵਿੱਚ ਜੋ ਬਾਰਾਂ ਗਾਈਆਂ ਨੇ ਘੱਟੋ ਘੱਟ ਜਿਹੜੀਆਂ ਅ, ਇਸ ਟਰੱਕ ਦੇ ਵਿੱਚ ਭਰੀਆਂ ਗਈਆਂ ਸੀ। ਔਰ ਹਾਲਾਂਕਿ ਇਹ ਵੀ ਦੱਸ ਦਿੰਦੇ ਆ ਕਿ ਪਿੰਡ ਵਾਲੇ ਦੇ ਸਹਿਯੋਗ ਦੇ ਨਾਲ ਔਰ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਗਾਈਆਂ ਨੂੰ ਅ, ਗਊਆਂ ਨੂੰ ਇੱਥੇ ਸਹੀ ਸਲਾਮਤ ਲਿਆਂਦਾ ਗਿਆ ਔਰ ਗੱਡੀ ਦੇ ਵਿੱਚ ਬਾਰਾਂ ਤੇ ਬਾਰਾਂ ਗਾਈਆਂ ਨੇ ਇਸ ਵਕਤ ਮੌਜੂਦ। ਤਾਂ ਅਗਲੀ ਕਾਰਵਾਈ ਵੀ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ, ਅਗਲੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਔਰ ਇੱਥੇ ਇਹ ਗਾਈਆਂ ਅਗਲੀ ਵਾਰ ਜਾਣਗੀਆਂ। ਤਾਂ ਅਗਲੀ ਰਿਪੋਰਟ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਫੜੀ ਗਈ ਗਊਆਂ ਦੀ, ਗਊਆਂ ਤੋਂ ਭਰਿਆ ਟਰੱਕ ਫੜਿਆ ਗਿਆ, ਕੀ ਕਾਰਵਾਈ ਕੀਤੀ ਗਈ ਸਰ, ਕਿੱਥੇ ਫੜਿਆ ਗਿਆ?
ਇਹ ਬੂਥਗੜ੍ਹ ਪਿੰਡ ਦਾ ਵਾਕਿਆ ਹੈ। ਬੂਥਗੜ੍ਹ ਬੰਨ੍ਹ ਦੇ ਨੇੜੇ ਇੱਕ ਹਰਪਾਲ ਸਿੰਘ ਲਾਡੀ ਦਾ ਡੇਰਾ ਹੈ, ਜਿਹੜਾ ਗਊਸ਼ਾਲਾ ਸੀਗੀ ਬਣਾਈ ਹੋਈ ਉਹਨੇ ਆਪਣੀ। ਉਹਨੇ ਇੱਕ ਬਾਹਰੋਂ ਕਰਨਾਲ ਤੋਂ ਟਰੱਕ ਮਾਇਆ, ਵਿਜੇ ਕੁਮਾਰ ਡਰਾਈਵਰ ਹੈ ਉਹਦਾ। ਉੱਥੋਂ ਉਹਨੇ ਲੋਡ ਕਰਾਇਆ ਤੇ ਪਿੰਡ ਵਾਲਿਆਂ ਨੂੰ ਪਹਿਲਾਂ ਸ਼ੱਕ ਸੀ ਇਹਦੇ ਤੇ ਵੀ ਇਹ ਗਊਆਂ ਦੀ ਤਸਕਰੀ ਕਰਦਾ ਹੈ। ਜਦੋਂ ਸਵੇਰੇ ਇਹ ਟਰੱਕ ਨਿਕਲਿਆ ਉੱਥੋਂ ਤੋਂ ਪਿੰਡ ਵਾਲਿਆਂ ਨੇ ਪਿੱਛਾ ਕੀਤਾ ਤੇ ਪੁਲਿਸ ਨੂੰ ਮੱਤੇਵਾੜਾ ਚੌਂਕੀ ਨੂੰ ਫੋਨ ਕਰਤਾ। ਮੱਤੇਵਾੜਾ ਚੌਂਕੀ ਨੇ ਨਾਕਾ ਲਾ ਲਿਆ ਤੇ ਨਾਕੇ ਦੇ ਦੌਰਾਨ ਇਹ ਟਰੱਕ ਫੜਿਆ ਗਿਆ। ਫੜ ਕੇ ਇਹਦੇ ਜਦੋਂ ਚੈੱਕ ਕੀਤਾ, ਇਹਦੇ ਚੋਂ ਬਾਰਾਂ ਗਊਆਂ ਨਿਕਲੀਆਂ ਨੇ, ਜਿਹਨੂੰ ਬੁਰੀ ਤਰ੍ਹਾਂ ਲੱਦਿਆ ਹੋਇਆ ਸੀਗਾ। ਗਊਆਂ ਰਿਕਵਰ ਕਰ ਲਈਆਂ ਨੇ, ਆਪਾਂ ਮੁਕੱਦਮਾ ਦਰਜ ਕਰ ਲਿਆ ਉਹਨਾਂ ਦੋਨਾਂ ਦੇ ਅਗੇਂਸਟ, ਡਰਾਈਵਰ ਤੇ ਹਰਪਾਲ ਸਿੰਘ ਦੇ ਅਗੇਂਸਟ। ਡਰਾਈਵਰ ਅਰੈਸਟ ਕਰ ਲਿਆ ਤੇ ਹਰਪਾਲ ਸਿੰਘ ਫਰਾਰ ਹੈ, ਜਿਹਨੂੰ ਜਲਦੀ ਅਰੈਸਟ ਕਰ ਲਿਆ ਜਾਊਗਾ।
ਤੇ ਸਰ, ਇਹ ਗ- ਜਿਹੜੀ ਗਊਆਂ ਸੀਗੀਆਂ ਕਿੱਥੇ ਲੈ ਕੇ ਜਾ ਰਹੇ ਸੀਗੇ?
ਇਹ ਗਊਆਂ ਡਰਾਈਵਰ ਦੇ ਦੱਸਣ ਮੁਤਾਬਕ ਵੀ ਮਹਾਰਾਸ਼ਟਰ ਲੈ ਕੇ ਜਾ ਰਹੇ ਸੀ, ਅਲੱਗ-ਅਲੱਗ ਥਾਵਾਂ ਤੇ। ਐਗਜ਼ੈਕਟ ਉਹਨੂੰ ਵੀ ਨਹੀਂ ਪਤਾ ਕਿੱਥੇ ਲੈ ਕੇ ਜਾ ਰਹੇ ਸੀ, ਜਿੱਥੇ ਇਹਨੇ ਦੱਸਣਾ ਸੀ ਉੱਥੇ ਲੈ ਕੇ ਜਾਂਦਾ ਉਹ, ਤੇ ਉੱਥੇ ਜਾ ਕੇ ਫਿਰ ਅਹ, ਕੱਟ ਕੇ ਮਾਸ ਹੀ ਵੇਚਣਾ ਸੀ ਇਹਨਾਂ ਨੇ।
ਕਿਤੇ ਨਾ ਕਿਤੇ ਸਰ ਇਹ ਅਵਾਰਾ ਗਊਆਂ ਸੀਗੀਆਂ?
ਇਹ ਦੇਖਣ ਤੋਂ ਤਾਂ ਐਂ ਲੱਗਦੀਆਂ ਵੀ ਫੰਡਰ ਗਊਆਂ ਨੇ ਅਵਾਰਾ ਫੜ ਕੇ ਕਰੀਆਂ ਹੋਈਆਂ।
ਤੇ ਸਰ ਹੁਣ ਗਊਆਂ ਕਿੱਥੇ ਭੇਜੀਆਂ ਜਾਣਗੀਆਂ ਜਿਹੜਾ ਟਰੱਕ ਦੇ ਵਿੱਚ?
ਗਊਆਂ ਨੂੰ ਅਸੀਂ ਗਊਸ਼ਾਲਾ ਨਾਲ, ਵੱਖ-ਵੱਖ ਗਊਸ਼ਾਲਾ ਨਾਲ ਕੰਟੈਕਟ ਕਰ ਰਹੇ ਹਾਂ ਤੇ ਜਿਹੜੇ ਗਊਸ਼ਾਲਾ ਵਾਲੇ ਲੈਣਗੇ ਉਹਨੂੰ ਅਸੀਂ ਗਊਸ਼ਾਲਾ ਨਾਲ ਸਪੋਰਟ ਕਰ ਦਿਆਂਗੇ।
ਸਰ, ਕਿਹੜੀ ਧਾਰਾ ਦੇ ਹਿਸਾਬ ਨਾਲ ਜਿਹੜਾ ਪਰਚਾ ਦਰਜ ਕੀਤਾ ਗਿਆ?
ਇਹ ਐਨੀਮਲ ਕਰੂਅਲਟੀ ਐਕਟ ਤੇ prevention prevention of cow slaughter act ਦੇ।
ਠੀਕ ਹੈ ਜੀ, thank you.